ਸ਼ੁਰੂ ਕੀਤੀ ਜਦੋਂ ਪਿਤਾ ਜੀ ਸ਼ਾਂਤਮਈ ਸ਼ਹੀਦੀ ਦੇ ਚੁੱਕੇ ਸਨ। ਮੈਂ ਬੇਨਤੀ ਕਰਾਂਗਾ, ਵਿਚਾਰ ਆਰੰਭ ਹੁੰਦੇ ਆ 1469 ਈਸਵੀ ਨੂੰ। ਗੁਰੂ ਨਾਨਕ ਸਾਹਿਬ ਪ੍ਰਗਟ ਹੋਏ, ਵਿਚਾਰ ਪ੍ਰਗਟ ਹੋ ਗਏ। ਨਾ ਸੱਜਣ ਨੂੰ ਬੰਦੂਕ ਵਿਖਾਈ, ਨਾ ਸੱਜਣ ਨੂੰ ਕਿਤੇ ਸੱਚੇ ਪਾਤਸ਼ਾਹ ਨੇ ਬਰਛਾ ਮਾਰਿਆ, ਨਾ ਸੱਜਣ ਦੇ ਸਾਹਮਣੇ ਤਲਵਾਰ ਖਿੱਚੀ, ਕੋਈ ਖੰਡਾ ਨਹੀਂ ਲਿਸ਼ਕਾਇਆ। ਸਗੋਂ ਗੁਰੂ ਨਾਨਕ ਸਾਹਿਬ ਨੇ ਸ਼ਬਦ ਦਾ ਇੱਕ ਬਾਣ ਮਾਰਿਆ ਤੇ ਇੱਕੋ ਹੀ ਸ਼ਬਦ ਦੇ ਨਾਲ ਸੱਜਣ ਨੂੰ ਕਾਇਲ ਕਰ ਦਿੱਤਾ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਲੀ ਕੰਧਾਰੀ, ਉਹਦੇ ਸਿਰ 'ਚ ਡਾਂਗ ਨਹੀਂ ਮਾਰੀ ਗੁਰੂ ਨਾਨਕ ਸਾਹਿਬ ਨੇ, Shabad ਦਾ ਬਾਣ ਮਾਰਿਆ, ਝੁਕਣ ਤੇ ਮਜਬੂਰ ਕਰ ਦਿੱਤਾ। ਕੌਡੇ ਰਾਖਸ਼ ਦਾ ਉਧਾਰ ਕੀਤਾ, ਵੱਡਿਆਂ ਵੱਡਿਆਂ ਦੇ ਮਾਣ ਤੋੜੇ ਹੈ। ਵਿਚਾਰ ਚੱਲਦੇ ਚੱਲਦੇ ਪੰਜਵੇਂ ਪਾਤਸ਼ਾਹ ਜੀ ਤੱਕ ਆਏ ਹੈ। 30 ਮਈ 1606 ਈਸਵੀ, ਜਦੋਂ ਜਬਰ ਤੇ ਸਬਰ ਦੀ ਜੰਗ ਹੋ ਰਹੀ ਹੈ, ਗੁਰੂ ਸਾਹਿਬ ਤੱਤੀ ਤਵੀ ਤੇ ਬੈਠੇ ਹੈ, ਉਬਲਦੀ ਦੇਗ ਵਿੱਚ ਉਬਾਲੇ ਖਾ ਰਹੇ ਹੈ ਤੇ ਗਾ ਕੀ ਰਹੇ ਸਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕਿਸੇ ਨਾਲ ਗਿਲਾ ਨਹੀਂ ਕੀਤਾ, ਕਿਸੇ ਨੂੰ ਉਲਾਂਭਾ ਨਹੀਂ ਦਿੱਤਾ। ਵੇਖੋ ਕਿੱਡੀ ਵੱਡੀ ਗੱਲ ਕਹਿ ਗਏ, ਵਾਹਿਗੁਰੂ ਤੇਰਾ ਭਾਣਾ ਮਿੱਠਾ ਲੱਗ ਰਿਹਾ ਹੈ ਤੇ ਅਸੀਂ ਇਹ ਦਾਤ ਪ੍ਰਵਾਨ ਕਰਦੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਵਿਚਾਰਾਂ ਦੀ ਜੰਗ ਲੜਦਿਆਂ ਲੜਦਿਆਂ ਸ਼ਹਾਦਤ ਦੇ ਗਏ, ਕੁਰਬਾਨੀ ਦੇ ਗਏ। ਤੇ ਫੇਰ ਛੇਵੇਂ ਬਾਪੂ ਨੇ ਮਨ ਬਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ, ਭਈ ਹੁਣ ਵਿਚਾਰਾਂ ਨਾਲ ਨਹੀਂ, ਹੁਣ ਜੰਗ ਹਥਿਆਰਾਂ ਨਾਲ ਲੜੀ ਜਾਵੇਗੀ। ਤਾਂ ਤੁਸੀਂ ਵੇਖਿਆ ਅੱਜ ਕੱਲ ਵੀ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਰਹੇ ਹੋ ਜੋ ਕੁਝ ਹੋ ਰਿਹਾ ਹੈ। ਬਸ ਬੁੱਢੇ ਵੀ ਨੱਚੀ ਜਾਂਦੇ ਆ, ਨੱਢੇ ਵੀ ਨੱਚੀ ਜਾਂਦੇ ਆ, ਨਿਆਣੇ ਵੀ ਨੱਚੀ ਜਾਂਦੇ ਆ। ਜਿਹੜੀਆਂ ਇੱਜ਼ਤਾਂ ਸੰਭਾਲ ਕੇ ਰੱਖੀਆਂ ਜਾਂਦੀਆਂ ਸੀ ਨਾ, ਉਹ ਅਸਾਂ ਸਾਰੇ ਬਾਜ਼ਾਰ ਤਨ ਬਦਨ ਨੰਗੇ ਕਰ ਦਿੱਤੇ ਆ। ਮਾਫ ਕਰ ਦਿਓ, ਕਹਿਣਾ ਹੈ ਨਾ, ਮੀਡੀਆ ਰਾਹੀਂ ਦੂਰ ਵੀ ਗੱਲ ਜਾਵੇ ਤੇ ਤੁਸੀਂ ਵੀ ਸੁਣ ਰਹੇ ਹੋ। ਨੂੰਹਾਂ ਧੀਆਂ ਘਰ ਵਿੱਚ ਆਉਂਦੀਆਂ ਤੇ ਘਰ ਦੀ ਸ਼ਾਨ ਹੁੰਦੀਆਂ ਨੇ, ਘਰ ਦਾ ਮਾਣ ਸਤਿਕਾਰ ਹੁੰਦੀਆਂ ਨੇ। ਤੇ ਖਾਲਸਾ ਜੀ, ਅੱਜ ਨੂੰਹ ਰਾਣੀ ਘਰੇ ਆਈ ਤੇ ਬਹੁਤੇ ਬੰਦਿਆਂ ਦੀ ਗਿਣਤੀ ਉਹਨਾਂ ਦੀ ਆ ਜਿਹੜੇ ਕਹਿੰਦੇ ਇਹਨੂੰ ਰੋਟੀ ਪਕਾਉਣੀ ਭਾਵੇਂ ਆਵੇ ਤੇ ਭਾਵੇਂ ਨਾ ਆਵੇ, ਇਹਨੂੰ ਕੱਪੜੇ ਪ੍ਰੈਸ ਕਰਨੇ ਆਉਂਦੇ ਆ ਤੇ ਨਾ ਸਹੀ, ਇਹਨੂੰ ਭਾਵੇਂ ਕਿਸੇ ਨੂੰ ਫਤਿਹ ਬੁਲਾਉਣ ਦੀ ਜਾਚ ਹੈ ਤੇ ਨਹੀਂ, ਉਹ ਗੱਲ ਵੱਖਰੀ ਹੈ। ਪਰ ਜੇ ਕਿਤੇ ਮਹਾਰਾਜ ਕਿਰਪਾ ਕਰੋ ਇਹਨੂੰ ਰੀਲਾਂ ਬਣਾਉਣੀਆਂ ਆਉਂਦੀਆਂ ਹੋਣ ਤੇ ਸਾਨੂੰ ਸਾਰੇ ਟੱਬਰ ਨੂੰ ਰੋਟੀ ਮਿਲ ਜੂਗੀ। ਤੇ ਨੂੰਹ ਰਾਣੀ ਨੇ ਚੁੰਨੀ ਵੀ ਲਾਹਤੀ, ਸ਼ਰਮ ਹਯਾ ਵਾਲੇ ਕੱਪੜੇ ਵੀ ਲਾਹ ਦਿੱਤੇ ਤੇ ਰੀਲਾਂ ਬਣਾ ਬਣਾ ਕੇ ਪਾ ਦਿੱਤੀਆਂ।